ਤੁਸੀਂ ਦੇਖ ਰਹੇ ਹੋ Dainik Savera. ਨੈਸ਼ਨਲ ਯੂਥ ਪਾਰਟੀ ਦੇ punjab ਪ੍ਰਧਾਨ ਸਤਨਾਮ ਸਿੰਘ ਗਿੱਲ ਸਾਡੇ ਨਾਲ ਨੇ, ਜਿਨ੍ਹਾਂ ਨੇ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਗੱਲ ਕੀਤੀ, ਚਾਹੇ punjab ਦੇ ਸਕੂਲਾਂ ਦੀ ਗੱਲ ਹੋਵੇ, ਚਾਹੇ ਬੰਦੀ ਕੈਦੀਆਂ ਦੀ ਗੱਲ ਹੋਵੇ, ਸੋ ਮੁੱਦਿਆਂ ਨੂੰ ਉਭਾਰਦੇ ਰਹਿੰਦੇ ਨੇ। ਅੱਜ ਜਿਸ ਮੁੱਦੇ ਤੇ ਗੱਲ ਕਰਨ ਜਾ ਰਹੇ ਨੇ ਕਿ ਸੱਤਾਧਾਰੀ ਪਾਰਟੀਆਂ ਜਿਹੜੀਆਂ ਉਹ ਉਹਨਾਂ ਦੇ ਕੈਂਡੀਡੇਟ ਜਿਹੜੇ ਆ ਉਹ BJP ਦੇ ਵਿੱਚ ਸ਼ਾਮਲ ਹੋ ਰਹੇ ਆ। ਨਾਲ ਹੀ ਗੱਲ ਕੀਤੀ ਜਾਵੇ ਤੇ congress ਪਾਰਟੀ ਤੋਂ ਸ਼ੁਰੂਆਤ ਹੋਈ, ਹੁਣ ਸੇਕ ਆਮ ਆਦਮੀ ਪਾਰਟੀ ਨੂੰ ਲੱਗਾ। ਆਪਾਂ ਗੱਲ ਕਰਾਂਗੇ। ਸਤਨਾਮ ਗਿੱਲ ਜੀ, ਤੁਹਾਡਾ Dainik Savera ਤੇ ਬਹੁਤ-ਬਹੁਤ ਸਵਾਗਤ ਕੀਤਾ ਜਾਂਦਾ ਹੈ। ਜੇ ਗੱਲ ਕੀਤੀ ਜਾਵੇ ਤੇ ਪਹਿਲਾਂ ਜਿਹੜੀਆਂ ਪਾਰਟੀਆਂ ਹੁੰਦੀਆਂ ਸੀ, ਕੋਈ ਹਰੇ ਹੋਏ ਉਮੀਦਵਾਰ ਹੁੰਦੇ ਸੀ ਤੇ ਉਹ ਦੂਸਰੀਆਂ ਪਾਰਟੀਆਂ, ਸੱਤਾਧਾਰੀ ਪਾਰਟੀਆਂ ਵੱਲ ਜਾਂਦੇ ਸੀ, ਪਰ ਹੁਣ ਬਿਲਕੁਲ ਹੀ ਉਲਟਾ ਹੋ ਰਿਹਾ। ਜਿਸ ਤਰ੍ਹਾਂ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕਿ ਜਿਹੜੇ ਕੈਂਡੀਡੇਟ ਜਿੱਤੇ ਹੋਏ ਆ ਉਹ ਵੀ BJP ਦੇ ਵਿੱਚ ਸ਼ਾਮਲ ਹੋ ਰਹੇ ਆ, ਤੁਸੀਂ ਇਸ ਰੁਝਾਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਾਜਨੀਤਿਕ ਹਲਕਿਆਂ ਦੇ ਵਿੱਚ ਦਲ ਬਦਲੀ ਤਾਂ ਚੱਲਦੀ ਸੀ ਔਰ ਸ਼ੁਰੂ ਤੋਂ ਚੱਲਦੀ ਰਹੀ ਆ ਵੀ congress ਛੱਡ ਕੇ ਅਕਾਲੀ ਦਲ, ਅਕਾਲੀ ਦਲ ਛੱਡ ਕੇ BJP 'ਚ ਆ ਗਿਆ, ਕੋਈ aap 'ਚ ਆ ਗਿਆ, ਚੱਲਦਾ ਸੀ, ਇਲੈਕਸ਼ਨ ਦੇ ਦੌਰ 'ਚ ਵੀ ਚੱਲਦਾ ਸੀ। ਬਟ ਜਿਸ ਤਰੀਕੇ ਦੇ ਨਾਲ ਰਾਜਨੀਤੀ ਦੇ ਵਿੱਚ ਇਸ 21ਵੀਂ ਸਦੀ ਦੇ ਵਿੱਚ ਰੁਝਾਨ ਹੋਇਆ ਵਾ ਲੋਕ ਸਭਾ ਇਲੈਕਸ਼ਨ ਦੇ ਐਨ ਨੇੜੇ, ਇਹ ਕੋਈ ਨਾਰਮਲ ਨਹੀਂ ਰੁਝਾਨ। ਔਰ punjab ਦੀ ਰਾਜਨੀਤੀ ਵਿੱਚ ਜਿਹੜੇ ਸਮੀਕਰਨ ਨਿਕਲਦੇ ਨਜ਼ਰ ਆ ਰਿਹਾ, ਬਹੁਤ ਹੀ ਖਤਰਨਾਕ ਨੇ। ਇਹ ਉਹ ਸਮੀਕਰਨ ਨੇ ਜਿਹੜੇ ਸੰਕੇਤ ਦੇ ਰਹੇ ਨੇ ਰਾਜਨੀਤਿਕ ਪਾਰਟੀਆਂ ਦੀ ਲੀਡਰਸ਼ਿਪ, ਲੀਡਰ, ਰਿਪਰੈਜ਼ੈਂਟੇਟਿਵ, ਹਲਕਿਆਂ ਦੇ ਮਾਣਯੋਗ MLA ਸਾਹਿਬਾਨ, ਮੈਂਬਰ ਪਾਰਲੀਮੈਂਟ ਸਾਹਿਬਾਨ, ਉਹ ਨਿੱਜੀ ਬਚਾਅ ਲਈ, ਨਿੱਜੀ ਇੱਛਾ ਲਈ ਜਾਂ ਲੋਕ ਹਿੱਤਾਂ ਨੂੰ ਪਾਰਟੀਆਂ 'ਚ ਫੇਰ ਬਦਲ ਨਹੀਂ ਕਰ ਰਹੇ ਜਾਂ ਪਾਰਟੀਆਂ ਛੱਡ ਜਾਂ ਜੁਆਇਨ ਨਹੀਂ ਕਰ ਰਹੇ। ਦਰਅਸਲ ਉਹ ਆਪਣੀ ਸਕਿਨ ਬਚਾਉਣ ਔਰ ਜੋ ਕਥਿਤ ਤੌਰ ਤੇ ਆਪਣੇ ਕਾਰਜਕਾਲ 'ਚ ਕੀਤੇ ਘਪਲੇ ਆ, ਉਹਨਾਂ ਤੇ ਪਰਦਾ ਪਾਉਣ ਦੇ ਲਈ ਦੇਸ਼ 'ਚ ਰਾਜ ਕਰਦੀ ਪਾਰਟੀ ਦੀ ਜਿਹੜੀ ਹੈਗੀ ਆ ਨਾਲ ਹੱਥ ਮਿਲਾ ਰਹੇ ਆ ਤਾਂ ਕਿ ਉਹਨਾਂ ਦੀ ਸਕਿਨ ਸੇਫ ਹੋ ਜੇ। ਇਹ ਕੋਈ ਪੋਲੀਟੀਕਲ ਮੈਂਡੇਟਾ ਨਹੀਂ, ਇਹ ਤਾਂ ਸਿਰਫ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦਾ ਇੱਕ ਮੈਥਡ ਹੈ, ਇੱਕ ਜ਼ਰੀਆ ਵਾ, ਇੱਕ ਹੱਥਕੰਡਾ ਵਾ। ਦੂਸਰੀ ਗੱਲ, ਇੱਕ ਬਣਿਆ ਬਣਾਇਆ ਮੈਂਬਰ ਪਾਰਲੀਮੈਂਟ ਆਮ ਆਦਮੀ ਦਾ ਸੁਸ਼ੀਲ ਕੁਮਾਰ ਰਿੰਕੂ ਜੀ ਜਲੰਧਰ ਤੋਂ ਐਲਾਨੀਆ ਉਮੀਦਵਾਰ ਹੋਵੇ ਔਰ BJP ਜਿਹੜੇ ਜੁਆਇਨ ਕਰ ਗਏ, ਤਾਂ ਉਹਦਾ ਮਤਲਬ ਇਹ ਹੈਗਾ ਵੀ ਉਹਨਾਂ ਤੇ ਕਿਤੇ ਨਾ ਕਿਤੇ ਕੋਈ ਪੋਲੀਟੀਕਲ ਪ੍ਰੈਸ਼ਰ ਸੀ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਡਰ ਸੀ, ਜਿਹਦਾ ਕਰਕੇ ਉਹਨਾਂ ਨੂੰ 9 ਹਲਕਿਆਂ ਦੇ ਆਪਣੇ ਜਿੰਨੇ ਵੀ ਵੋਟਰ ਤੇ ਸਪੋਰਟਰ ਨੇ, ਉਹ ਨਾ ਤਾਂ ਉਹਨਾਂ ਨੂੰ ਕੌਨਫੀਡੈਂਸ ਲੈਣ ਦਾ ਮੌਕਾ ਮਿਲਿਆ, ਨਾ ਹੀ ਉਹਨਾਂ ਨਾਲ ਕੋਈ ਸਹਿਮਤੀ ਬਣੀ। ਔਰ ਕੱਲੇ delhi ਜਾ ਕੇ ਇਹਨਾਂ ਤੇ ਅੰਗੁਰਾਲ ਸਾਹਿਬ ਹੋਣਾ ਜਿਹੜੇ ਵਿਧਾਇਕ ਨੇ ਜਲੰਧਰ ਵੈਸਟ ਤੋਂ, ਪਾਰਟੀ ਜੁਆਇਨ ਕਰ ਲਈ, ਲੱਖ 1.5 ਲੱਖ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਸੀ ਵਿਧਾਇਕ ਸਾਹਿਬ ਵੀ, ਔਰ MP ਸਾਹਿਬ ਤਾਂ ਬਹੁਤ ਵੱਡੀ ਤਾਦਾਦ ਵਿੱਚ ਵੋਟਰਾਂ ਨੂੰ ਰਿਪਰੈਜ਼ੈਂਟ ਕਰਦੇ ਨੇ। ਜਾਂ ਤਾਂ ਫਿਰ ਜੇ ਇਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਸੀ, ਕੋਈ ਦਬਾਅ ਨਹੀਂ ਸੀ, ਤਾਂ ਫਿਰ ਇਹ ਆਪਣੇ ਸਮਰਥਕ ਨਾਲ ਲੈ ਕੇ ਜਾਂਦੇ, ਵੱਡੀ ਤਾਦਾਦ ਦੇ ਵਿੱਚ ਪਾਰਟੀ ਜਿਹੜਾ ਜੁਆਇਨ ਕਰਦੇ। ਪਰ ਕੱਲੇ ਕੱਲੇ ਲੀਡਰ ਦਾ delhi, ਚੰਡੀਗੜ੍ਹ ਜਾ ਕੇ ਪਾਰਟੀਆਂ ਜੁਆਇਨ ਕਰਨ ਦਾ ਜਿਹੜਾ ਸਟ੍ਰੈਟਜੀ ਬਣ ਗਈ ਆ, ਜਿਹੜਾ ਹੈਗਾ ਵਾ ਰਵਾਇਤ ਬਣ ਗਈ ਆ, ਇਹ ਡੈਮੋਕ੍ਰੈਟਿਕ ਸਿਸਟਮ ਲਈ ਬਹੁਤ ਘਾਤਕ ਨੇ। ਜਮਹੂਰੀ ਕਦਰਾਂ ਕੀਮਤਾਂ ਦੇ ਜਿਹੜਾ ਖਿਲਾਫ ਇੱਕ ਪੈਂਤੜਾ ਵਾ, ਇਹ 'ਤੇ ਜੇਕਰ ਵਿਰਾਮ ਨਾ ਲੱਗੀ ਤਾਂ ਲੋਕਤੰਤਰ ਖਤਮ ਹੋ ਕੇ ਪੰਜਾਬ ਦੇ ਰਾਜਨੀਤਿਕ ਹਲਕਿਆਂ ਵਿੱਚ ਇੱਕ ਤਾਨਾਸ਼ਾਹੀ ਜਿਹੜੀ ਆ ਉਹ ਪਸਰ ਜੇਗੀ।
ਜੇ ਆਪਾਂ ਗੱਲ ਕੀਤੀ ਜਾਵੇ ਤੇ congress ਦੇ ਸ਼ਾਸਨ ਕਾਲ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਕਿਤੇ ਨਾ ਕਿਤੇ ਇਹ ਗੱਲ ਨੂੰ ਲੋਕ ਜਿਹੜੇ ਆ ਉਹ ਸਵੀਕਾਰ ਕਰਦੇ ਸੀ ਕਿ ਉਹ ਦਬਾ ਕੇ ਰੱਖਦੇ ਆ ਆਪਣੇ ਲੀਡਰਾਂ ਨੂੰ ਕਿ ਤੁਹਾਡੇ ਜਿਹੜੇ ਘੁਟਾਲੇ ਆ ਉਹ ਬਾਹਰ ਆਉਣਗੇ ਜੇ ਤੁਸੀਂ ਮੇਰੇ ਖਿਲਾਫ ਬੋਲੋਗੇ। ਸੋ ਉਹੀ ਹੀ ਸਾਰਾ ਸਿਸਟਮ ਤਾਣਾ ਬਾਣਾ ਜਿਹੜਾ ਵਾ, ਪਹਿਲਾਂ ਵੀ congress ਦੇ ਦਿੱਗਜ ਨੇਤਾ ਜਿਹੜੇ ਆ ਉਹ ਪਹਿਲਾਂ BJP ਜੁਆਇਨ ਕਰਕੇ, ਹੁਣ ਨਵੀਂ ਗੱਲ ਕੀਤੀ ਜਾਵੇ ਤੇ ਹੁਣ ਦੂਸਰੇ ਪੋਲੀਟੀਕਲ ਲੋਕਾਂ ਦੇ ਉੱਤੇ ਇੱਕ ਪ੍ਰੈਸ਼ਰ ਬਣਾਇਆ ਜਾ ਰਿਹਾ ਵਾ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਜੋ ਦੇਸ਼ ਆਜ਼ਾਦ ਹੋਇਆ, ਏਜੰਸੀਆਂ ਵੀ ਕੰਮ ਕਰਦੀਆਂ, ਵਿਜੀਲੈਂਸ ਵੀ ਕੰਮ ਕਰਦੀ, ਈਡੀ ਵੀ ਕੰਮ ਕਰਦੀ ਆ ਰਹੀ ਹੈ, ਸੀਬੀਆਈ ਵੀ ਕੰਮ ਕਰਦੀ ਆ। ਪਰ ਆ 15-16 ਮਹੀਨਿਆਂ ਦੇ ਵਿੱਚ ਇਹ ਏਜੰਸੀਆਂ, ਈਡੀ, ਵਿਜੀਲੈਂਸ, ਕਦੇ ਸਰਦਾਰ ਬਰਜਿੰਦਰ ਸਿੰਘ ਹਮਦਰਦ ਅਜੀਤ ਦੇ ਮਾਲਕ ਨੂੰ ਨੋਟਿਸ, ਕਦੀ ਕਿਸੇ ਪ੍ਰੋਮੀਨੈਂਟ ਕੰਪੀਟੈਂਟ ਅਥਾਰਟੀ ਨੂੰ ਨੋਟਿਸ। ਕੱਲ੍ਹ ਈਡੀ ਨੇ ਮਤਲਬ ਬਹੁਤ 10 ਟੌਪ ਜਿਹੜੇ ਅਫਸਰ ਸਾਹਿਬਾਨਾਂ ਦੇ ਜਿਹੜੇ ਰੇਡ ਕੀਤੇ ਆ, ਜਿੱਥੇ ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਇੱਕ ਦਹਿਸ਼ਤ, ਇੱਕ ਡਿਸਪੁਆਇੰਟਡ ਕੀਤਾ ਜਾ ਰਿਹਾ ਉਹਨਾਂ ਨੂੰ, ਉੱਥੇ ਰਾਜਨੀਤਿਕ ਹਲਕਿਆਂ ਦੇ ਵਿੱਚ ਆਪਣੀ ਮੋਨੋਪੋਲੀ ਬਣਾਉਣ ਲਈ ਇੱਕ ਨਿਰੋਲ ਪਾਰਟੀ ਜਿਹੜੀ ਆ ਉਹ ਇਹ ਹੱਥਕੰਡਾ ਵਰਤ ਰਹੀ ਆ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਕਿਹਾ ਵੀ ਇਲੈਕਟਡ ਜਿਹੜੇ ਜਮਹੂਰੀ ਕਦਰਾਂ ਕੀਮਤਾਂ ਦੇ ਨਾਲ, ਜਿਹੜੇ ਜਮਹੂਰੀ ਵੇਅ ਦੇ ਨਾਲ ਇਲੈਕਟਡ ਹੋ ਕੇ ਪਾਰਲੀਮੈਂਟ ਜਾਂ ਵਿਧਾਨ ਸਭਾ 'ਚ ਜਾਂਦੇ ਆ, ਉਹ ਇੰਡੀਪੈਂਡੈਂਟ ਫੈਸਲਾ ਨਹੀਂ ਲੈ ਪਾ, ਕਿਉਂਕਿ ਉਹਨਾਂ ਨੇ ਪਾਰਟੀ ਦੇ ਕਿਸੇ ਅਹੁਦੇ ਤੋਂ ਆਪਣੇ ਆਪ ਨੂੰ ਮੁਨਕਰ ਨਹੀਂ ਕੀਤਾ, ਪਿੱਛੇ ਨਹੀਂ ਹਟਾਇਆ। ਇਹ ਲੋਕ ਜਿਹੜੀ ਆ ਨੁਮਾਇੰਦਗੀ ਐਕਟ ਆ, ਇੱਕ ਤਾਂ ਉਹਦੀ ਉਲੰਘਣਾ ਵਾ, ਦੂਸਰੀ ਗੱਲ ਲੋਕਾਂ ਦੇ ਖਿਲਾਫ ਦਿੱਤਾ ਹੋਇਆ ਉਹ ਫਤਵਾ ਵਾ ਜਿਹਨੂੰ ਲੋਕ ਕਦੇ ਵੀ ਟੋਲਰੈਂਸ ਨਹੀਂ ਕਰ ਸਕਦੇ, ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਮੈਂ ਨੈਸ਼ਨਲ ਯੂਥ ਪਾਰਟੀ ਦੇ ਮਾਧਿਅਮ ਰਾਹੀਂ ਮਾਣਯੋਗ ਰਾਜਪਾਲ, ਰਾਸ਼ਟਰਪਤੀ ਔਰ ਹਾਕਮਾਂ ਨੂੰ ਅਪੀਲ ਕਰਦਾ, ਜੇਕਰ ਦਲ ਬਦਲੀ ਐਕਟ ਨੂੰ ਰੋਕਣ ਲਈ ਕੋਈ ਬਿੱਲ ਲੈ ਆਓ, ਕੋਈ ਨੋਟੀਫਿਕੇਸ਼ਨ ਜਾਰੀ ਹੋਣੀ ਚਾਹੀਦੀ ਆ। ਮੰਨ ਲਓ congress ਦਾ, ਅਕਾਲੀ ਦਲ ਦਾ, BJP ਦਾ, ਨੈਸ਼ਨਲ ਯੂਥ ਪਾਰਟੀ ਦਾ, ਆਮ ਆਦਮੀ ਦਾ ਕੋਈ MLA, MP ਜੇਕਰ ਉਹ ਪਾਰਟੀ ਬਦਲਦਾ ਤਾਂ ਉਹਦੀ ਜਿਹੜੀ ਆ ਵਿਧਾਨਕ ਜ਼ਿੰਮੇਵਾਰੀ ਉਹਨੂੰ ਵਿਡਰਾਅ ਕਰ ਦੇਣੀ ਚਾਹੀਦੀ ਆ, ਉਹਨੂੰ ਡਿਸਮਿਸ ਕਰ ਦੇਣਾ ਚਾਹੀਦਾ, ਕਿਉਂਕਿ ਜਿਹੜਾ ਲੋਕਾਂ ਦਾ ਨਹੀਂ ਹੋਇਆ, ਪਾਰਟੀ ਦਾ ਨਹੀਂ ਹੋਇਆ, ਮੌਕਾ ਪ੍ਰਸਤੀ ਦੇ ਢਾਈ ਚੜ੍ਹ ਗਿਆ, ਉਹ 'ਤੇ ਕਦੀ ਫੇਸ ਨਹੀਂ ਕੀਤਾ ਜਾ ਸਕਦਾ। ਤੋਂ ਐਡੀ ਵੱਡੀ ਜ਼ਿੰਮੇਵਾਰੀ ਤੋਂ ਉਹਨੂੰ ਕਾਨੂੰਨਨ ਤੌਰ ਤੇ ਮੁਕਤ ਕਰ ਦੇਣਾ ਚਾਹੀਦਾ ਤਾਂ ਕਿ ਉਹ ਗਾਂਹ ਅੱਗੇ ਕਿਸੇ ਦੇ ਨਾਲ ਉਹ ਵਿਸ਼ਵਾਸਘਾਤ ਨਾ ਕਰ ਸਕੇ।
ਜੇ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਲੋਕ ਇੱਕ ਕੈਂਡੀਡੇਟ ਨੂੰ ਵੋਟ ਪਾਉਂਦੇ ਸੀ, ਉਸ ਤੋਂ ਅੱਗੇ ਦੂਸਰੇ ਨੂੰ ਪਾਈ, ਤੇ ਹੁਣ ਆਮ ਆਦਮੀ ਪਾਰਟੀ ਜਿਹੜੀ ਬਿਲਕੁਲ ਨਵੀਂ ਪਾਰਟੀ ਆ, ਉਸ ਨੂੰ 92 ਸੀਟਾਂ ਦੇ ਕੇ ਤੇ ਸਰਕਾਰ ਬਣਵਾਈ। ਕਿਤੇ ਨਾ ਕਿਤੇ ਇਹ ਲੋਕਾਂ ਦੇ ਵਿੱਚ ਰੋਸ ਇੱਕ ਪਾਇਆ ਜਾ ਰਿਹਾ ਕਿ ਜਿਹੜਾ ਵਿਧਾਇਕ ਅਸੀਂ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਉਹ ਵਿਧਾਇਕ ਇਕੱਲੇ ਦਾ ਇਕੱਲਾ ਲੋਕਾਂ ਦੀਆਂ ਭਾਵਨਾ ਨੂੰ ਠੇਸ ਪਹੁੰਚਾ ਕੇ ਉੱਥੇ ਪਹੁੰਚ ਜਾਂਦਾ ਵਾ। ਇੱਕ ਨਵਾਂ ਹੀ ਅੱਜ ਮੁੱਦਾ ਦੇਖਣ ਨੂੰ ਮਿਲਿਆ, ਜਿੱਥੇ ਆਮ ਆਦਮੀ ਪਾਰਟੀ ਦੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਹੜੇ ਪੰਜਾਬ ਦੇ ਯੂਥ ਦੇ ਵਾਈਸ ਪ੍ਰੈਜ਼ੀਡੈਂਟ ਵੀ ਨੇ, ਉਹਨਾਂ ਨੇ ਕਿਹਾ ਕਿ 45 ਕਰੋੜ ਰੁਪਈਆ ਜਿਹੜਾ ਉਹ ਉਹਦੀ ਆਫਰ ਆਈ ਹੈ ਕਿ ਤੁਸੀਂ BJP ਜੁਆਇਨ ਕਰ ਲਓ। ਇਹ ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਕੱਲ੍ਹ ਔਰ ਪਰਸੋਂ ਔਰ ਅੱਜ ਸ਼ੈਰੀ ਸਾਹਿਬ ਮਾਨਯੋਗ MLA ਸਾਹਿਬਾਨ ਨੇ ਵੀ ਇਹਦੀ ਪੁਸ਼ਟੀ ਕੀਤੀ ਆ ਵੀ ਦੇਸ਼ 'ਚ ਰਾਜ ਕਰਦੀ ਪਾਰਟੀ ਵੱਲੋਂ ਆਫਰ ਕੀਤੀ ਜਾ ਰਹੀ ਆ, ਗਾਹੇ ਬਗਾਹੇ ਅਪਰੋਚ ਕੀਤੀ ਜਾ ਰਹੀ ਆ, ਪੈਸਿਆਂ ਦੀ ਜਿਹੜੀ ਪੇਸ਼ਕਸ਼ ਕੀਤੀ ਜਾ ਰਹੀ ਆ, ਔਰ ਇਹ ਵੀ ਦੋਸ਼ ਲੱਗ ਰਿਹਾ ਵੀ ਉਹ ਧਮਕਾਉਂਦੀ ਵੀ ਆ ਵੀ ਜੇਕਰ ਤੁਸੀਂ ਨਾ ਕੀਤਾ ਤਾਂ ਫਿਰ ਜੇਲ੍ਹ ਯਾਤਰਾ ਲਈ ਤਿਆਰ ਹੋ ਜਾਓ ਜਾਂ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਰੈਡੀ ਹੋ ਜਾਓ। ਰਾਜਨੀਤੀ ਬੜੇ ਦੌਰ ਤੋਂ ਚੱਲਦੀ ਆ ਰਹੀ ਆ, ਲੋਕਾਂ ਨੇ ਹੰਡਾਈਆਂ ਵਾ, ਬਟ ਆ ਜਿਹੜਾ ਹੁਣ ਨਵਾਂ ਦੌਰ ਡਿਕਟੇਟਰਸ਼ਿਪ ਦਾ ਸ਼ੁਰੂ ਹੋ ਗਿਆ, ਡੋਮੀਨੇਟ ਕਰਨਾ ਪੋਲੀਟੀਕਲ ਸਿਸਟਮ ਵਿੱਚ ਰਹਿ ਕੇ, ਇਹ ਉਹਨਾਂ ਜਮਹੂਰੀ ਕਦਰਾਂ ਕੀਮਤਾਂ ਦਾ ਗਲਾ ਘੁੱਟਣਾ, ਉਹਦੀ ਸੰਘੀ ਘੁੱਟਣੀ, ਔਰ ਜਿਨ੍ਹਾਂ ਨੇ ਬ੍ਰਿਟਿਸ਼ ਅੰਪਾਇਰ ਤੋਂ ਦੇਸ਼ ਦੀ ਆਜ਼ਾਦੀ ਲਈ ਲੜਾਈਆਂ ਲੜੀਆਂ, ਕੁਰਬਾਨੀਆਂ ਕੀਤੀਆਂ, ਅੱਜ ਉਹਨਾਂ ਕੁਰਬਾਨੀਆਂ ਨੂੰ ਦੇਸ਼ 'ਚ ਰਾਜ ਕਰਦੀ ਪਾਰਟੀ ਤਲਾਂਜਲੀ ਦੇ ਕੇ ਅੱਜ ਫੇਰ ਉਹ ਡਿਕਟੇਟਰਸ਼ਿਪ ਪੈਦਾ ਕਰ ਰਹੀ ਆ। ਅਸੀਂ ਇਹ ਚਾਹੁੰਦੇ ਆ ਆਵਾਮ ਦੇ ਹੱਕ 'ਚ, ਲੋਕਾਂ ਦੇ ਹੱਕ 'ਚ। ਮੁੱਲ ਕਿਹਦਾ ਪੈਂਦਾ? ਜਿਹੜਾ ਵਿਕਾਊ ਆ। ਜੇਕਰ ਤੁਸੀਂ ਲੋਕਾਂ ਦੇ ਵਫਾਦਾਰ ਹੋ, ਪੰਜਾਬ ਦੇ ਹਿੱਤ ਦੇ ਹੱਕ ਦੇ ਵਿੱਚ ਹੋ, ਤੁਸੀਂ ਇਲੈਕਟਡ ਹੋ, ਤੁਸੀਂ ਪੰਜਾਬ ਦੇ ਵਫਾਦਾਰ ਹੋ, ਪੰਜਾਬ ਦੇ ਪ੍ਰਤੀ ਤੁਹਾਨੂੰ ਹੇਜ ਆ, ਤੁਹਾਨੂੰ ਕੋਈ ਨਹੀਂ ਖਰੀਦ ਸਕਦਾ। ਜੇਕਰ ਕਿਤੇ ਨਾ ਕੋਈ ਲੱਗਦਾ ਤੁਹਾਨੂੰ ਵੀ ਤੁਹਾਡੇ ਨਾਲ ਕੋਈ ਕੈਜੂਅਲਟੀ ਵਾਪਰਦੀ ਹੈ ਜਾਂ ਕੋਈ ਧੱਕੇਸ਼ਾਹੀ ਹੋਊ, ਪੰਜਾਬ ਤੁਹਾਡੇ ਨਾਲ ਆ, ਤੁਹਾਡੇ ਹਲਕੇ ਦੇ ਲੋਕ ਤੁਹਾਡੇ ਨਾਲ ਆ, ਫਿਰ ਉਸ ਆਫਰ ਨੂੰ ਠੁਕਰਾਓ। ਪਰ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ ਪਾਰਟੀਆਂ ਨੂੰ ਅਪੀਲ ਕਰਦਾ, ਘੱਟੋ ਘੱਟ ਇੱਕ ਸਟੈਂਡ ਰੱਖੋ। ਜੇਕਰ ਪੰਜਾਬ ਬਚਾਉਣਾ, ਪੰਜਾਬ ਦੀ ਨਸਲ, ਪੰਜਾਬ ਦੀ ਫਸਲ, ਪੰਜਾਬ ਦੇ ਹਿੱਤ ਬਚਾਉਣੇ, ਪੰਜਾਬ ਦੇ ਪੈਂਡਿੰਗ ਮਸਲੇ ਜੇ ਤੁਸੀਂ ਸੁਲਝਾਉਣੇ ਆ, ਤਾਂ ਇੱਕ ਪਾਰਟੀ ਨਹੀਂ ਕਰ ਸਕਦੀ। ਪੰਜਾਬ ਦੇ ਵਿੱਚ ਇੱਕ ਫੈਡਰਲ ਸਿਸਟਮ ਨੂੰ ਅਡਾਪਟ ਕੀਤਾ ਜਾਵੇ, ਸੰਘਾਤਮਕ ਢਾਂਚਾ ਲਿਆਂਦਾ ਜਾਵੇ, ਤਾਂ ਕਿ ਪੰਜਾਬ ਦੇ ਖੇਤਰੀ ਪਾਰਟੀਆਂ ਪੰਜਾਬ ਦੇ ਵਿੱਚ ਇੱਕ ਮੰਚ ਤੇ ਲਿਆ ਕੇ ਇਕੋਤਰੀ ਪ੍ਰੋਗਰਾਮ ਬਣਾ ਕੇ ਤਾਂ ਪੰਜਾਬ ਦੀ ਜਿਹੜੀਆਂ ਦੁਸ਼ਮਣ ਜਮਾਤਾਂ ਉਹਨਾਂ ਨੂੰ ਭਾਂਜ ਦਿੱਤੀ ਜਾਵੇ, ਉਹਨਾਂ ਦੰਦ ਖੱਟੇ ਕੀਤੇ ਜਾਣ। ਔਰ ਜਿਹੜੀ ਪੇਸ਼ਕਸ਼ ਵਾਰ-ਵਾਰ ਸੈਂਟਰ 'ਚ ਰਾਜ ਕਰਦੀ ਪਾਰਟੀ ਵੱਲੋਂ ਕੀਤੀ ਜਾ ਰਹੀ ਆ, ਇਹਦੀ ਨਿੰਦਾ ਵੀ ਕਰਨੀ ਬਣਦੀ ਆ। ਔਰ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ, ਜਮਹੂਰੀਅਤ ਕਦਰਾਂ ਕੀਮਤਾਂ ਨੂੰ ਬਚਾਉਣ ਲਈ ਆਪੋ ਆਪਣੇ ਹਲਕੇ ਦੇ ਲੀਡਰਾਂ ਦੀ ਪਿੱਠ ਥਪਥਪਾਓ, ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਲੋਕਾਂ ਦੀ ਬੁੱਕਲ 'ਚ।
ਕਿਤੇ ਨਾ ਕਿਤੇ ਯੋਧਾ ਸਾਹਿਬ, ਕਿਤੇ ਨਾ ਕਿਤੇ ਗਿੱਲ ਸਾਹਿਬ, ਜਿਹੜਾ ਲੋਕ ਆ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜੀਆਂ ਬਾਕੀ ਪਾਰਟੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖੜੇ ਨਹੀਂ ਹੋਣਾ ਚਾਹੀਦਾ ਕਿ ਜੇ ਅੱਜ ਇੱਕ ਬੰਦੇ ਨਾਲ ਧੱਕਾ ਹੋ ਰਿਹਾ ਤੇ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉਹਨੂੰ ਖਰੀਦਿਆ ਜਾ ਰਿਹਾ, ਤੇ ਉਹ ਆਮ ਜਿਹੜੇ ਲੋਕ ਨੇ ਉਹਦੇ ਨਾਲ ਖੜੇ ਹੋਣੇ ਚਾਹੀਦੇ ਆ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਾਰਟੀਆਂ ਨੂੰ ਸਪੋਰਟ ਕਰਨੀ ਚਾਹੀਦੀ ਉਸਦੀ।
ਜੇਕਰ ਪੰਜਾਬ ਦੀਆਂ ਪ੍ਰੋਮੀਨੈਂਟ ਰਵਾਇਤੀ ਪਾਰਟੀਆਂ ਦੀ ਲੀਡਰਸ਼ਿਪ ਦੇ ਕੋਲ ਏਜੰਡਾ ਹੁੰਦਾ, ਨੀਤ ਹੁੰਦੀ, ਨੀਅਤ ਹੁੰਦੀ, ਤਾਂ ਫਿਰ ਉਹ ਸੱਤਾ ਦੇ ਗਲਿਆਰਿਆਂ ਚੋਂ ਲਾਂਭੇ ਨਾ ਜਾਂਦੇ। ਰਹੀ ਗੱਲ ਇੱਕ ਦੂਜੇ ਦੀ ਹਮਾਇਤ, ਇੱਕ ਦੂਜੇ ਦੀ ਸਪੋਰਟ ਕਰਨ ਦੀ, ਅੱਜ ਦੇ ਹਾਲਾਤ ਇਹ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕੋਈ ਸਟੈਂਡ ਨਹੀਂ ਰਿਹਾ, ਜਿੱਥੋਂ ਪੰਜਾਬ ਦਾ ਆਵਾਮ ਜਿਹੜੀ ਇਸ ਵੇਲੇ ਨਾਰਾਜ਼ ਆ ਵੀ ਇਹਨਾਂ ਕੋਲ ਸਾਡੀ ਇੱਜ਼ਤ, ਸਾਡੀ ਅਣਖ, ਸਾਡੀ ਪੱਗ ਔਰ ਸਾਡੀ ਨਸਲ ਨੂੰ ਬਚਾਉਣ ਲਈ ਕੋਈ ਏਜੰਡਾ ਹੀ ਨਹੀਂ ਹੈਗਾ। ਇਸੇ ਕਰਕੇ ਇਸ ਰਾਜਨੀਤਿਕ ਪਾਟੋਧਾੜ, ਮਤਭੇਦ, ਮਨਮਟਾ, ਈਰਖਾਬਾਜ਼ੀ ਤੇ ਲੈਗ ਪੋਲਿੰਗ ਦੀ politics ਦਾ ਇੱਕ ਧਿਰ ਬੈਨੀਫਿਟ ਚੁੱਕਣ ਦੀ ਕੋਸ਼ਿਸ਼ ਕਰ ਰਹੀ ਹੈ ਵਾਰ-ਵਾਰ। ਸੋ ਹੁਣ ਵੀ ਸਾਨੂੰ ਸੰਭਲ ਜਾਣਾ ਚਾਹੀਦਾ। ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਮੰਚ ਤੇ ਆ ਕੇ ਔਰ ਆਪਣੀ ਏਕਤਾ ਦਾ, ਆਪਣੀ ਸ਼ਕਤੀ ਦਾ, ਪੰਜਾਬ ਦੀ ਪ੍ਰਭੂਸੱਤਾ ਦੀ ਜਿਹੜੀ ਹੈ ਬਹਾਲੀ ਲਈ ਜੁਆਇੰਟਲੀ ਐਕਸ਼ਨ ਕਰਨਾ ਚਾਹੀਦਾ, ਤਾਂ ਕਿ ਅਸੀਂ ਜੋ ਇਤਿਹਾਸ ਆ ਪੰਜਾਬ ਦਾ ਪੂਰੇ ਮੁਲਕ ਵਿੱਚ ਉਹਨੂੰ ਬਚਾ ਸਕੀਏ ਔਰ ਇੱਕ ਨਵਾਂ ਅਧਿਆਇ ਸ਼ੁਰੂ ਕਰ ਸਕੀਏ।
ਜਿਸ ਤਰ੍ਹਾਂ ਦੋ ਕੈਂਡੀਡੇਟ ਦੇ ਜਾਣ ਦੇ ਨਾਲ ਕੋਈ ਪਾਰਟੀ ਨੂੰ ਬਹੁਤਾ ਫਰਕ ਨਹੀਂ ਪੈਂਦਾ ਨਜ਼ਰ ਆਉਂਦਾ, ਪਰ ਫਿਰ ਵੀ ਜੇ ਇਸੇ ਤਰੀਕੇ ਦੇ ਨਾਲ ਜਿਹੜੇ ਵਿਧਾਇਕ ਆ ਉਹਨਾਂ ਨੂੰ ਡਰਾ ਧਮਕਾ ਕੇ ਤੇ ਪਾਰਟੀ ਵਿੱਚ ਸ਼ਾਮਲ ਕੀਤਾ ਜਾਂਦਾ, ਤੇ ਇਹ ਸਮਝਿਆ ਜਾ ਸਕਦਾ ਕਿ ਕਿਤੇ ਸਰਕਾਰ ਨੂੰ ਡੇਗਣ ਦੀ ਇੱਕ ਕੋਝੀ ਸਾਜ਼ਿਸ਼ ਆ।
ਦੇਖੋ, ਲੈਗ ਪੋਲਿੰਗ ਚੱਲਦੀ ਰਹੀ ਆ ਔਰ ਚੱਲਦੀ ਰਹੇਗੀ। ਸਰਕਾਰ ਨੂੰ ਸੁੱਟਣਾ, ਦੇਖੋ, ਸੈਂਟਰ ਦੇ ਹੱਥ 'ਚ ਹਰ ਹਰਬਾ ਹੈਗਾ।
ਪਰ punjab ਦਾ ਆਪਣਾ ਕੀ ਸਟੈਂਡ ਆ? ਮੰਨ ਲਓ 92 ਵਿਧਾਇਕ ਆ ਸਮੇਤ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ punjab ਜੀ ਦੇ ਸਮੇਤ, ਸਾਰੇ ਤਾਂ ਚੋਰ ਨਹੀਂ, ਸਾਰੇ ਤਾਂ ਕਾਣੇ ਨਹੀਂ। ਜੇਕਰ ਉਹਨਾਂ ਵਿੱਚੋਂ ਇੱਕ ਅੱਧੇ ਨੇ ਕਿਤੇ ਕੋਈ ਗਲਤੀ ਕੀਤੀ ਹੋਊ ਤੇ ਕਾਨੂੰਨਨ ਤੌਰ ਤੇ ਉਹ ਸਜ਼ਾ ਭੁਗਤੇ ਨਾ। ਮਤਲਬ ਇਹ ਥੋੜ੍ਹੀ ਵੀ ਤੁਸੀਂ ਆਪਣੇ ਲੱਖ, 1.25 ਲੱਖ, 1.5 ਲੱਖ ਲੋਕਾਂ ਦੀ ਪਿੱਠ 'ਚ ਛੁਰਾ ਮਾਰ ਕੇ ਆਪਣੇ ਇਕੱਲੀ ਆਪਣੀ ਸਕਿਨ ਬਚਾਉਣ ਦੇ ਲਈ ਤੇ ਉਹਨਾਂ ਨੂੰ ਮਾਮੀਟਰ ਕਰਕੇ ਚਲੇ ਜਾਓ। ਇਹ ਤਾਂ ਫਿਰ ਮੌਕਾ ਪ੍ਰਸਤੀ ਹੋ ਗਈ। ਮੌਕਾ ਪ੍ਰਸਤੀ ਕਰਕੇ ਤੇ ਲੋਕਾਂ ਨੇ 92 MLA ਨੂੰ ਲਿਆਂਦਾ ਸੀ ਔਰ ਇਹ ਵੀ 92 ਉਸੇ ਰਾਹ ਤੁਰਨ ਨੂੰ ਤਿਆਰ ਹੋ ਗਏ। ਹੁਣ ਜੋ ਕੁਝ ਵਾਪਰ ਰਿਹਾ ਵਾ, ਜਿਵੇਂ ਕੇਜਰੀਵਾਲ ਸਾਹਿਬ ਈਡੀ ਦੇ ਕੇਸ 'ਚ ਅੰਦਰ ਆ, ਹੋਰ ਵੀ ਜਿਹੜੇ ਸਿਸੋਦੀਆ ਸਾਹਿਬ ਆ, ਸੰਜੇ ਜੀ ਅੰਦਰ ਆ, punjab ਵਾਲੇ ਪਾਸੇ ਇਸ ਵੇਲੇ ਰੁੱਖ ਇਹਨਾਂ ਕਰ ਦਿੱਤਾ। ਕੀ ਸੈਂਟਰ ਨੂੰ ਇਕੱਲਾ punjab ਹੀ ਨਜ਼ਰ ਆ ਰਿਹਾ? ਬਾਕੀ ਜਿਹੜੇ ਭਾਰਤ ਦੇ ਸੂਬੇ ਆ, ਕੀ ਉਹ ਦੁੱਧ ਧੋਤੇ ਆ? ਕੀ ਉੱਥੇ ਕਿਤੇ ਕੋਈ ਸਕੈਮ ਨਹੀਂ ਵਾਪਰ ਰਿਹਾ? ਇਹਨਾਂ ਨੂੰ ਜੁਆਇੰਟਲੀ ਐਕਸ਼ਨ ਲੈਣਾ ਚਾਹੀਦਾ ਸਾਰੀਆਂ ਸਟੇਟਾਂ 'ਚ। ਜੇਕਰ ਇਕੱਲੇ punjab ਨੂੰ ਇਹਨਾਂ ਨੇ ਆਪਣੇ ਏਜੰਡੇ ਤੇ ਲਿਆ, ਇਹਦਾ ਮਤਲਬ ਕਿਤੇ ਨਾ ਕਿਤੇ ਦਾਲ 'ਚ ਕੁਝ ਕਾਲਾ ਵਾ।
ਸੋ ਸਾਡੇ ਨਾਲ ਸਨ ਸਤਨਾਮ ਸਿੰਘ ਗਿੱਲ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਆ, ਵਿਚਾਰ ਚਰਚੇ ਕੀਤੇ ਨੇ। ਦੇਖਦੇ ਹੋ Dainik Savera, ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।